ਲਓ ਜੀ ਬਾਈ, ਮੁੰਡੇ ਨੇ ਘਰ ਲਵਾ ਲੀਆਂ ਟਾਈਲਾਂ, ਕਹਿੰਦੇ ਜੋੜੇ ਫਿਰ ਨਵੇਂ ਹੀ ਲੈਣੇ ਪੈਣੇ।
ਨਾ ਲੀਕੇ ਦਾ ਲਾ ਲਾ।
ਆਹ ਦੇਖੋ ਜੀ, ਕਹਿੰਦੇ ਪੋਚਾ ਮਨੇ ਨੇ ਘੁੰਮਣੇ ਵਾਲਾ ਲੈਣਾ ਸਣੇ ਬਾਲਟੀ ਸੈੱਟ।
ਹਾਂ, ਮੈਂ ਆਉਂਦਾ ਰੋਪੜ, ਮੈਂ ਆ ਗਿਆ ਆ ਗਿਆ।
amana ਵੀ ਮੇਰੇ ਨਾਲ ਇੱਕ ਦੂਆ।
ਤੇ
ਲਓ ਜੀ ਬਾਈ, ਅਮਨੇ ਦਾ ਭਤੀਜਾ। ਹਾਂ ਬੜਾ ਲਿਆ, ਕਿਆ ਹੋ ਗਿਆ? ਕਸਾਰ ਨਹੀਂ ਦਿੱਤੀ। ਉਹ ਹੇਠਾਂ ਗਲਾਸ ਗਿਰ ਗਿਆ ਪ੍ਰਧਾਨ ਦਾ, ਫੜਾ ਕੇ। ਹਾਂ ਨਵਾਂ ਜਿਹਾ ਫੜਾਇਆ, ਭੱਜ ਨਾਲੇ ਲੱਡੂ ਖਾਇਆ। ਚੀਰੇ ਬਹਿ ਗਏ, ਹੋਰ ਲਾ ਲਾ ਵੇਚੇ ਬਨੇ। ਜਿਹੜੀ ਮੈਂ ਜਬ ਵੀ ਬੀਜੀ ਵਾਲੇ ਮੁੱਕੀ ਹੋਣੀ ਹੈਗੀ। ਇਹੋ ਜੀ ਕਿਹੜੇ ਤਰੀਕੇ ਕੇ ਬਜਾਲੀ ਦੇ ਵਿੱਚ ਜਿਹੜੀ ਮੁੱਕਣੇ ਚ ਨਹੀਂ ਹੁੰਦੀ, ਉਹੀ ਆ
ਨਾਲੇ ਕਹਿੰਦਾ ਜੰਮਣੀ ਨਹੀਂ, ਨਾਲੇ ਕਹਿੰਦਾ ਜੰਮਣੀ ਨਹੀਂ।
ਉਹੀ ਆ। ਇਹ ਮੈਂ ਕਹਿੰਦਾ ਜ਼ਿਆਦਾ ਜੰਮ ਗਈ। ਆਓ ਬਾਈ, ਕੁਰਸੀਆਂ ਨਹੀਂ ਲੈਣੀਆਂ ਹਲੇ। ਕੁਰਸੀਆਂ ਨਾਲ ਮਨੇ ਨੂੰ ਮੈਂ ਦੂਈਆਂ ਦਵਾਉਂਗਾ ਜਿਹੜੀਆਂ ਮੈਂ ਆਪਣੀਆਂ ਲੈ ਕੇ ਆਇਆ। ਮਨੇ ਕਿਹੜੀਆਂ?
ਉਹ ਧਾਗੇ ਜਿਹੀ ਵਾਲੀਆਂ
ਹਾਂ ਨਾ ਨਾ ਦੂਈਆਂ ਕਾਨੇ ਵਾਲੀਆਂ, ਉਹ ਜ਼ਿਆਦਾ ਚੱਲਦੀਆਂ ਫਿਰ ਖਰਾਬ ਨਹੀਂ ਹੁੰਦੀਆਂ ਹੈਗੀਆਂ।
ਹਰ ਜਾ ਜਾ ਪਾ ਤਾ ਲੈਣਾ ਨਾ ਮਾਲ ਪਿਆ ਹੀ ਨਹੀਂ ਤੇ
ਹੋਰ ਮਾਲ ਪਾਉਣਾ ਮਨੇ ਦਾਤ ਚੱਲਦਾ ਏ, ਦਾਤ ਕੇ ਵੜਦਾ ਬਾਈ ਮੁੰਡਾ ਪ੍ਰੋਜੈਕਟ ਸਾਰਾ ਹੀ ਇਹ। ਚੱਲ ਉਹ ਚੱਕ ਲੈ ਫਿਰ, ਜ਼ਿਆਦਾ ਵਜਨ ਹੋਇਆ ਨਾ, ਕਾਹਨੂੰ ਇੰਨਾ ਕਰਦਾ ਉਹ ਧੱਕਾ। ਇਹਨੇ ਮੇਰਾ ਇੰਜਣ ਕਰ ਦੇਣਾ ਜਿਹੜੇ ਹਿਸਾਬ ਨਾਲ ਮਾਲ ਪਾਉਣ ਲੱਗਿਆ ਪਿਆ। ਉਹ ਬੱਸ ਕਰ।
ਸਾਲਾ ਸਿਆਣਾ ਲੋਡਰ
ਆ ਦੇਖੋ ਬਾਈ, ਲੋਡਰ ਵਾਲਾ ਕੰਮ ਕਰਦਾ, ਧੱਕਾ ਕਰੂਗਾ ਇਹ ਮੇਰੇ ਗੱਲ, ਹਟਦਾ ਨਹੀਂ ਹੈਗਾ। ਉਹ ਨਿਆਣਾ ਮਾਰਨਾ ਕੱਲ ਵਾਲਾ ਕੰਮ ਹੋ ਗਿਆ। ਨਿਕਣਾ ਕਹਿੰਦਾ ਨਾ ਨਿਆਣਾ ਮਾਰਨਾ।
ਆਹ ਬੜਾ
ਤੁਹਾਡਾ ਤੇਰਾ ਭਤੀਜਾ ਕਹਿੰਦਾ ਨਹੀਂ ਤਾਂ ਕੱਲ ਨਿਆਣਾ ਮਾਰਨਾ।
ਨਹੀਂ ਨਹੀਂ ਨਹੀਂ।
ਦੱਲੀ ਛੇੜਦਾ ਮਨੇ ਗਾਵਾਂ ਦੇਖਾ ਇੱਕ ਵਾਂਝ ਜਾਨ ਹੈਗੀ ਆ, ਹੈਗੀ ਹੈਗੀ ਜਾਨ, ਰੋਟੀ ਖਾਧੀ ਵੀ ਐ, ਹੈਗੀ ਤੀਹ ਕਿਲੋ ਦੀ ਪੰਡ। ਘਰ ਦੇ ਘਰ ਨਹੀਂ ਸਾਨੂੰ ਉਹ ਟੁੱਟ ਜਾਣਾ ਟੇਢਾ ਘੁੰਮ
ਖੋਲੀ ਖੋਲੀ ਇਹਨੂੰ ਫੋਟੋ ਖੋਲ।
ਤਾਂ ਗੇਟ ਕਰ ਦੇਣਾ ਕੰਮ ਜਾ। ਸਾਲਾ ਅੰਦਰ ਵੜਦਾ ਚਾਹੀਦਾ ਟੇਢਾ, ਪਰ ਸਮਾਨ ਪਿਆ ਨਾ ਟੈਲਾਂ ਟੂਲਾਂ ਕਰਕੇ, ਉਹਦੇ ਕਰਕੇ ਨਹੀਂ ਹਨਾ।
ਅੰਦਰ ਹੀ ਹੁੰਦਾ।
ਲੈ ਭਾਈ ਮਿਸਤਰੀ ਪੌੜੀ ਲਿਪ ਗਿਆ ਤਾਂ ਗੱਲ।
ਬਾਈ ਵਿੱਚੇ ਗਰਮੀ ਲੱਗੀ ਜਾਂਦੀ ਹੈ, ਜੇ ਮੋਟਰਸਾਈਕਲ ਵਜਾਈਏ ਵਿੱਚੇ ਠੰਡ ਲੱਗੀ ਜਾਂਦੀ ਹੈ, ਕੁਛ ਨਹੀਂ ਸਮਝ ਲੱਗਦਾ ਹੈਗਾ। ਮਨੇ ਦੇ ਡੰਗਰ ਵਾਲੇ 'ਚ ਵੜ ਕੇ ਐਂ ਲੱਗਦਾ ਵੀ ਮੈਨੂੰ ਪਤਾ ਨਹੀਂ ਕਿਹੜਾ ਮਹੀਨਾ ਆ ਗਿਆ। ਡੰਗਰ ਵਾਲੇ ਵੜ ਕੇ ਐਂ ਲੱਗਦਾ ਪਤਾ ਨਹੀਂ ਕਿਹੜਾ ਮਹੀਨਾ ਆ ਗਿਆ। ਮਨੇ ਹੁਣ ਖੋਲਣੀਆਂ ਪੈਣੀਆਂ ਨਾ ਇਹ।
ਚੱਕ ਤਾਂ ਨਹੀਂ ਆਸ।
ਮੈਂ ਕਹਿੰਦਾ ਗੱਠੇ ਨਾ ਟੁੱਕੇ ਨਹੀਂ।
ਮੈਂ ਸਾਨੂੰ ਫੜਾ ਦਿੰਦਾ।
ਹੂੰ ਯਾਰ ਕੱਖ ਬਹੁਤ ਪਾਉਂਦਾ ਏ। ਆ ਬਣੇ ਕੱਟੀ ਦਾਨ ਕਰਦੇ ਯਾਰ ਹੈ।
ਇੱਕੇ ਜੀ ਤਾਂ ਵੱਜੀ ਹੈ ਵਿਚਾਰੀ।
ਲਓ ਜੀ ਬਾਈ, ਮੁੰਡੇ ਨੇ ਘਰ ਲਵਾ ਲੀਆਂ ਟਾਈਲਾਂ, ਕਹਿੰਦੇ ਜੋੜੇ ਫਿਰ ਨਵੇਂ ਹੀ ਲੈਣੇ ਪੈਣੇ ਆ।
ਨਾ ਲੀਕੇ ਦਾ ਲਾ ਦੇਣਾ ਮੈਂ ਘਰ ਦੇ ਬਾਹਰ ਹੁਣ।
ਬਾਈ ਬਾਰੇ ਮੈਨੂੰ ਵਾਰ ਲੈ ਕਰੂਗੇ।
ਵੀ ਅੰਦਰ ਨਹੀਂ ਵੜਨਾ ਬਾਈ ਹੁਣ। ਵੜਨਾ ਨਹੀਂ ਹੈਗਾ ਬਾਈ ਕੋਈ ਵੀ ਏਦਾਂ।
ਕਹਿੰਦੇ ਟਾਈਲਾਂ ਲਾਉਣ ਦੇ ਵੀ ਪੰਗੇ ਹੀ ਆ ਬਾਈ, ਜੋੜੇ ਨਵੇਂ ਲੈਣੇ ਪੈਣੇ ਆ।
ਪਰਸੋਂ
ਖਰਚਾ ਕਰਾ ਲਿਆ ਮੁੰਡੇ ਨੇ, ਚਿੱਟੀਆਂ ਟਾਈਲਾਂ ਲਵਾ ਕੇ ਪੰਗਾ ਲੈ ਲਿਆ। ਪੋਚਾ ਵੀ ਲੈਣਾ ਕਹਿੰਦਾ ਬਾਈ ਤੇ ਲਈਆਂ ਬਾਈ, ਬਾਈ ਦਾ ਰੇਟ ਵੀ ਠੀਕ ਹੈ, ਉਦਾਂ ਵੀ ਵਧੀਆ ਹੈ। ਬਾਈ ਤੇ ਜੁੱਤੀ ਲੈ ਗਿਆ ਤਾਂ ਮੈਂ ਇੱਕ ਵੀ ਵਧੀਆ ਸੀ ਬਾਈ। ਹਾਂ ਹੋ ਗਏ, ਸ਼ੁਕਰੀਆ ਬਾਈ। ਹਾਂ ਹਾਂ ਹੋਰ ਲੈਣਾ ਕੁਛ? ਮੈਨੇ ਕੋਈ ਬੀਬੀ ਵਾਲੇ ਵੀ ਦੇਖ ਲੈ, ਬੀਬੀਆਂ ਭੈਣਾਂ ਵੀ ਹੁੰਦੀਆਂ ਘਰ 'ਚ।
ਬੀਬੀਆਂ ਭੈਣਾਂ ਆਪੇ ਲੈ ਜੂਗੀਆਂ ਆਪਣੀਆਂ। ਆਹ ਉਹਨਾਂ ਨੇ ਪਾਉਣੇ, ਹੁਣ ਮੈਂ ਪਾਉਣੇ। ਚਾਰ ਦੀ ਚਾਰ ਮੈਂ ਪਾਉਣੀ ਕਿਤੇ।
ਚੱਲ ਫੇਰ ਠੀਕ ਹੈ। ਕਿਆ ਹੋ ਗਿਆ?
ਚਾਬੀ ਮੇਰੀ ਚਾਬੀ ਸਿੱਟੀ ਮੈਂ।
ਉਹ ਬਈ
ਬੀਬੀਆਂ ਭੈਣਾਂ ਫੇਰ ਆਪ ਲਿਆਉਂਗੀਆਂ ਨਾ ਦੇਖ ਰੇੜੀ ਵਾਲਾ।
ਕਹਿੰਦੇ ਟਾਈਮ ਰੋਪੜ ਸ਼ਹਿਰ ਬਾਜ਼ਾਰ 'ਚ ਰਾਤ ਨੂੰ ਲੱਗਿਆ। ਮਨੇ ਦਿਲ ਤੇ ਦੱਸੀ ਵੀ ਅੱਜ ਕਮੀਜ਼ ਪਸੰਦ ਆ ਗਈ ਤੀ।
ਹਾਂ ਬਾਈ,
ਕੱਪੜਾ ਸਵਾਏ ਕਰਨਾ ਕਿ ਮੁੱਲ ਲੈ ਕਰਨਾ ਹੁਣ ਤੂੰ ਦੱਸ।
ਪਾਉਣਾ ਹੀ ਪੈਣਾ ਹੁਣ।
ਬਾਈ ਅਸੀਂ ਦੇਖ ਕੇ ਆਏ ਕੱਪੜਾ ਜਿਹੜਾ ਤਾਂ ਸਵਾਇਆ ਪਰ ਕੱਪੜਾ ਕਾਹਨੂੰ ਕਹਿੰਦੇ ਵੀ ਚੀਜ਼ ਬਣਦੀ ਐ। ਹੁਣ ਗਾਹਾਂ ਤੇ ਉਹੀ ਪ੍ਰੋਜੈਕਟ ਰੱਖਣਾ ਵੀ ਸਵਾਏ ਕਰਨਾ। ਚੱਲ ਮੇਰੇ ਭਾਈ ਬਾਜ਼ਾਰ ਮਨ ਹੋਇਆ ਸਿੱਧਾ।
ਐਡਾ ਡੱਬਾ ਰੱਖਿਆ
ਮਨੇ ਪੋਚਾ ਦੇਖਣਾ, ਪੋਚਾ ਗਾਹਾਂ ਮਿਲਣਾ। ਚੱਲ
ਪੋਚਾ ਪੋਚਾ।
ਉਰੇ ਬਾਈ ਚਾਬੀਆਂ ਬਣਦੀਆਂ ਜੀ ਮੋਟਰਸਾਈਕਲਾਂ ਦੇ ਖੋਜ ਵੇ ਜੋੜੇ ਖੰਭਿਆਂ ਕੋਲ।
ਆ ਅੰਕਲ ਦੇ ਮਿਲ ਜਾਣਾ ਉਰੇ ਆ ਦੇਖ।
ਪੋਚਾ ਆ ਦੇਖੋ ਜੀ, ਕਹਿੰਦੇ ਪੋਚਾ ਮਨੇ ਨੇ ਘੁੰਮਣੇ ਵਾਲਾ ਲੈਣਾ ਸਣੇ ਬਾਲਟੀ ਸੈੱਟ।
ਹਾਂ, ਮੈਂ ਆਉਂਦਾ ਰੋਪੜ ਆ, ਮੈਂ ਆ ਗਿਆ ਆ ਗਿਆ।
amana ਵੀ ਮੇਰੇ ਨਾਲ ਇੱਕ ਦੂਆ।
ਤੇ ਇਹ ਬਾਕੀ ਝੁੰਗਾ ਵੀ ਕਿੱਥੇ ਆ?
ਉਹ ਆਹੀ ਆ ਡੰਡਾ ਲੰਬਾ ਹੋ ਜਾਂਦਾ ਹੋਣਾ ਇਹ। ਕਿਆ ਝੁੰਗਾ ਜਿਹਾ ਕਿੱਥੇ ਕਹਿੰਦਾ। ਕਹਿੰਦੇ ਪੋਚੇ ਦਾ ਫੈਨ ਮੁੰਡਾ ਵਾ ਨਾ। ਲਓ ਜੀ ਬਾਈ, ਮਨੇ ਨੂੰ ਦੇਖ ਕੇ ਇੱਕ ਪੋਚਾ ਮੈਂ ਵੀ ਲੈ ਲਿਆ।
ਆਏ
ਮਨੇ ਲੁੱਟੇ ਤਾਂ ਨਹੀਂ ਗਏ, ਠੀਕ ਹੀ ਰਹੇ ਹਾਂ?
ਕਿੱਧਰ ਜਾਣਾ ਆਪਾਂ ਨੇ?
ਉਹ ਸਾਹਮਣੇ ਲੁੱਟਿਆ ਤਾਂ ਨਹੀਂ, ਠੀਕ ਹੈ।
ਨਹੀਂ
ਮਨਾ ਦਾ ਖਾਸਾ ਲਿਆ ਅੱਜ ਕਰਜੂਮਾ ਜਿਹਾ ਕਾ ਵੀ ਲਿਆ। ਕਿਆ ਹੁੰਦਾ ਹੈ ਮਨੇ?
ਨਹੀਂ ਹੈਗਾ ਪੇਪਰ
ਵੈਪਰ ਵੀ ਲਿਆਇਆ ਇਹ। ਚਲੋ ਇਹ ਵੀ ਜ਼ਰੂਰੀ ਤਾਂ।
ਆਈ ਕਰਨੀ ਖਤਮ ਕਰਦੀ ਸਾਰੇ।
ਮਨਾ ਕਹਿੰਦਾ ਟੈਲਾਂ ਨਹੀਂ ਕਰੀਏ ਸਫਾਈ। ਅਸੀਂ ਬਾਈ ਇੱਕ ਸ਼ਾਰਟਕਟ ਜਿਹਾ ਪਾ ਕੇ ਬਾਹਰ ਨਿਕਲ ਕੇ ਬਾਜ਼ਾਰ ਤੇ ਵੀ ਘਰ ਨੂੰ ਚੱਲੀਏ, ਹਨੇਰਾ ਹੋ ਗਿਆ।
ਲਾਂਤੀ ਹੋਰ ਨਾ ਵਧੀਆ।
ਲਓ ਜੀ ਬਾਈ, ਘਰ ਪਹੁੰਚ ਗਏ। ਹਾਂਜੀ ਪੰਮੂ, ਹਮਨੇ ਇੰਨੀ ਆੜੀ ਤੇਰੇ ਗਏ ਦੀ।
ਖੜਾ ਹੋ, ਖੜਾ ਹੋ, ਸਿੱਧਾ ਖੜਾ ਹੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੂੰ ਗੁੰਮ ਜੀ ਹੋ ਗਈ, ਕਿਆ ਹੋ ਗਿਆ?
ਸੱਤ ਵਜੇ।
ਸੱਟ ਵੱਜੀ, ਕਿਆ ਵੱਜਿਆ ਇਹ ਜਿਹਾ? ਉਹ ਮਨੇ ਤੂੰ ਸਾਡਾ ਮੁੰਡਾ ਫੱਟੜ ਨਾ ਕਰਦੀ। ਉਹ ਜੂੜਾ ਖੁੱਲ ਗਿਆ ਵਿਚਾਰੇ ਦਾ। ਚੀਜ਼ੀ ਲੈ ਲੈ।
ਚਾਚੀ ਖੜਾ ਹੋ ਗਿਆ। ਮੈਂ ਦੇਣੀ ਵੀ ਨਹੀਂ ਫੇ।
ਟੌਫੀ ਆ, ਟੌਫੀ, ਟੌਫੀ ਆ।
ਨਾ ਨਾ ਲੈ ਫੇ।
ਮਨੇ ਕਿਆ ਚੀਜ਼ ਹੈ ਇਹ?
ਪਤਾ ਹਲ ਨੂੰ ਖਾਂਦਾ ਹਾਲਾ ਮੈਂ।
ਪੰਮੂ ਕਿਆ ਹੈ? ਲੈ ਲਾ ਓਏ।
ਠੀਕ।
ਖੱਟਾ ਖਟੋਰੀ ਹੈ।
ਖੱਟਾ ਕਟੋਰੀ ਇਹ ਨਹੀਂ ਹੁੰਦੀ, ਉਹ ਜਮਾ ਹੀ ਖੱਟੀ ਹੁੰਦੀ ਆ।
ਤੂੰ ਨਹੀਂ ਖਾਂਦੀ? ਪੰਮੂ ਹੁਣ ਆਏ ਦੱਸ ਤੂੰ ਮੈਨੂੰ ਵੀ ਕਿਆ ਕਹਿੰਦਾ ਨਾ ਦੀਦੀ, ਕਿਆ ਨਹੀਂ ਕਰਦੀ?
ਛੇ ਪੱਤੇ ਦੀ ਦਿੱਕਤ ਆ।
ਛੇ ਘੰਟੇ ਟੀਵੀ ਦੇਖਦੀ ਹੈ, ਤੈਨੂੰ ਰਿਮੋਟ ਨਹੀਂ ਮਿਲਿਆ।
ਛੇ ਘੰਟੇ ਦੀ ਕਿੱਥੇ? ਛੇ ਵਜੇ ਤਾਂ ਟਿਊਸ਼ਨ ਤੇ ਆਈ ਆ। ਅੱਛਾ, ਸੱਤ ਅੱਠ ਅੱਠ ਵਜੇ ਤੇ ਦੇਖਦੀ ਆ ਤੂੰ।
ਯਾਰ ਕੋਈ ਨਹੀਂ ਹੁਣ ਤਾਂ
ਕਿੰਨਾ ਟਾਈਮ ਹੋਇਆ ਫਿਰ ਹੁਣ? ਟਾਈਮ ਹੋਏ ਵੇ।
ਬਾਈ ਦੇਖ ਲਓ ਆਉਂਦੀ ਸਾਰੇ ਇਹਨੇ ਮੈਨੂੰ ਦੇ ਦੀ ਸਾਰੇ ਇੱਕ ਗੱਲ ਕਹਿਤੀ ਵੀ ਚਾਚੇ ਟੀਵੀ ਨਹੀਂ ਦੇਖਣ ਦਿੰਦੇ ਹੰਦੇ ਯਾਰ ਨਿਆਣਾ।
ਇਹ ਬਹੁਤ ਸਵਾਦ ਹੈ, ਖਾ ਕੇ ਦੇਖ।
ਦੁਬਾਰਾ ਨਹੀਂ ਮੈਂ ਤੈਨੂੰ ਕਹਿਣਾ ਹੁਣ, ਇੱਕ ਵਾਰੇ ਕਹਿੰਦਾ ਹੁੰਦਾ ਏ ਬਸ, ਸਵੇਰ ਦਾ ਦੇਦਾ ਜਾਂ ਸ਼ਾਮ ਦਾ ਦੇਦਾ, ਦੇ ਦੇ ਹੁਣ ਬਸ।
ਸਵੇਰ ਦਾ ਦੇਖਦਾ ਹੈ।
ਖੜਾ ਹੋ, ਹੋਰ ਤਾਂ ਹੀ ਖੜਾ ਲੜੀ ਏ। ਖੜਾ ਹੋ,
ਨਾ ਉਹ ਮੁੰਡਾ ਨਾ ਸਾਡਾ ਮਾਰਦੀ ਨਿਆਣਾ।
ਖੜਾ ਹੋ।
ਪੰਮੂ ਹਰਾਮੀ ਹੈ ਕਿਆ ਹੈ? ਉਹ ਮਾਰਤਾ, ਕਿੰਨਾ ਹਰਾਮੀ ਹੈ।
ਆਜਾ ਆਜਾ ਆਜਾ।
ਲੈ ਦੇਖੋ ਉਹ ਬਸ, ਉਹ ਮਾਰਤਾ, ਉਹ ਮਾਰਤਾ ਮਾਰੇ ਰਹਿਣ ਦੇ ਕਰੀ। ਇੱਕ ਦੋ ਤਿੰਨ। ਉਹ ਰਹਿਣ ਦੇ। ਚਲੋ ਠੀਕ ਹੈ ਬਾਈ, ਚੰਗਾ, ਸਤਿ ਸ੍ਰੀ ਅਕਾਲ।
ਕਹਿੰਦਾ ਟੋਪੀ ਖੋਲ ਪੈ ਗਈ,
ਉਹ ਰਹਿਣ ਦੇ, ਨਿਆਣਾ ਮਾਰ ਦੇਣਾ ਤੈਂ।
ਪੈ ਗਈ ਸਾਲੇ ਨੂੰ।
ਮੈਂ ਇਹ ਕਹਿੰਦਾ ਵੀ ਉਹ ਲਿਆ ਕੇ ਪੰਗਾ ਹੀ ਸਾਡੇ ਨਿਆਣੇ ਮਾਰ ਦੇਣੇ ਨੇ। ਉਹ ਸਾਹ ਚੜ ਗਿਆ,
ਫਸ ਗਿਆ ਹੁਣ, ਫਸ ਗਿਆ ਪੰਮੂ, ਪੰਮੂ ਫਸ ਗਿਆ ਹੁਣ।
ਕੀ ਹੋ ਗਿਆ? ਸਕੰਜਾ ਲਾਇਆ। ਉਹ ਰਹਿਣ ਦੇ ਨੇ, ਹਲੇ ਵਿਆਹ 'ਚ ਜਾਣਾ ਏ।
ਦੇਖੀ ਹੁਣ
ਉਹ ਰਹਿਣ ਦੇ, ਚੱਲ ਵੀ ਦੇਖ ਲੈ।
ਫਸ ਗਿਆ ਤਾਂ ਹੈ, ਫਸ ਗਿਆ ਤਾਂ
ਹਾਂ
ਕੀ ਆ?
ਉਹ ਮੈਂ ਰੱਖੀ ਇਹ ਗੁੱਲੀਆਂ ਇਹ।
ਰਹਿਣ ਦੇ, ਫਾਈਨਾ। ਉਹ ਸੈੱਲ ਬਦਲੇ, ਰਿਮੋਟ ਮਾ ਨਵੇਂ ਪਾਏ ਆ।
ਨਾ।
ਆਪ ਕਿੱਥੇ ਆਏ ਵੀ ਸੈੱਲ?
ਮੰਮੀ ਪਾਣੀ ਆ।
ਸਤਿ ਸ੍ਰੀ ਅਕਾਲ ਹੀ ਬੁਲਾਈ ਤੇ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ ਓਏ।
ਹਾਂ, ਕਿੱਥੇ ਜਾ ਕੇ ਆਏ ਆ? ਕਹਿੰਦੇ ਟਿਊਸ਼ਨ ਤੇ ਛੁੱਟੀ ਮਾਰ ਲਈ, ਝੂਠ ਬੋਲ ਕੇ ਦੱਸ। ਮਾਰੀ ਏ? ਇੰਨਾ ਆਰਾਮ।
ਕਿਆ ਹੋਇਆ ਉਹਦਾ ਅੱਜ ਜਿਹੜਾ ਟਿਊਸ਼ਨ ਨਹੀਂ ਗਿਆ?
ਮੈਂ ਨਿਆ- ਬਾਈ ਨਿਆਣੇ ਅੱਜ ਕੱਲ ਦੇ ਐਡਵਾਂਸ ਹੈ, ਆਪਣਾ ਆਪੇ ਦੇਖੋ, ਇਹ ਝੂਠ ਵੀ ਬੋਲ ਦਿੰਦੇ ਆ। ਮਨੇ ਯਾਰ ਆਪਾਂ ਨੇ ਏਸੀ ਨਹੀਂ ਢਕਿਆ ਯਾਰ, ਇਹਨੂੰ ਹੈ ਤੇ ਲੋੜ ਨਹੀਂ ਹੈਗੀ।
ਐਂ ਕਰ ਐਂ ਕਰਕੇ ਦਿਖਾ, ਐਂ ਕਰਕੇ ਦਿਖਾ।
ਉੱਪਰ ਵਾਲਾ ਤਾਂ ਬਾਈ ਉੱਪਰ ਹੈ ਤੀ ਮੰਜ਼ਿਲ ਉੱਪਰ ਆਪਣੀ ਦੂਈ ਪਰ ਉਹਦੀ ਤਾਂ ਲੋੜ ਨਹੀਂ, ਆਹ ਢਕਣੇ ਲੋੜ ਹੁੰਦੀ ਇਹਨੂੰ ਉੱਪਰ ਤੇ।
ਹਾਂ, ਮਿੱਟੀ ਪੈ ਗਈ ਵਾ।
ਹੁਣ ਤਾਂ ਪੈ ਲਈ, ਹੁਣ ਤਾਂ ਸਰਵਿਸ ਕਰਾ ਕੇ ਹੀ ਚਲਾਉਣਾ ਇਹ।
ਹੂੰ।
ਬਾਈ ਆ ਜਿਹੜਾ ਆਪਣਾ I F B ਦਾ ਏਸੀ ਨਾ ਹੈ ਵਧੀਆ।
ਐਂ ਕਰਕੇ ਦਿਖਾ, ਐਂ ਕਰਕੇ ਦਿਖਾ।
ਇਹ ਦੇਖਦਾ ਹੀ ਨਹੀਂ, ਆਪਾਂ ਰੈਸਲਿੰਗਾਂ ਦੇਖੇ ਕਰਦੇ ਰਹੇ, ਟ੍ਰਿਪਲ ਐਚ, ਜੌਨਸਨਾ, ਫਲਾਣਾ ਧਮਕਾਣਾ, ਇਹ ਤਾਂ ਦੇਖਦੇ ਨਹੀਂ ਹੈਗੇ ਪੰਮੂ, ਇਹ ਤਾਂ ਹੋਰੇ ਕੋ ਦੇਖੀ ਜਾਂਦਾ ਏ।
ਕਰੀ ਮੜਾ, ਐਂ ਕਰਕੇ ਦਿਖਾ। ਇਹ ਇਹ ਇਹਨੂੰ ਬਸ ਉਹ ਆਉਂਦਾ। ਐ ਐ ਐਂ ਕਰ ਕਰਦੇ ਆ ਉਹ ਛਿਣ ਛਿਣ।
ਚੱਲ ਟੀਵੀ ਦੇਖ ਲੈ ਓਏ।